ਮੈਂ ਸੁਨੀਲ ਸਰੀਨ, ਸੀਨੀਅਰ ਡਿਪਟੀ ਮੇਅਰ ਨਗਰ ਨਿਗਮ ਬਟਾਲਾ। ਮੈਂ ਅੱਜ ਜਿਹੜਾ ਬਾਬਾ ਜੀ ਦਾ ਵਿਆਹ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਔਰ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ, ਬੜਾ ਇਤਿਹਾਸਕ ਦਿਨ ਤੇ ਹਰਸ਼ੋੱਲਾਸ ਵਾਲਾ ਦਿਨ ਹੁੰਦਾ। ਉਸ ਦਿਨ ਬਾਬਾ ਜੀ ਦੇ ਵਿਆਹ ਦੇ ਉੱਤੇ ਮਾਤਾ ਸੁਲੱਖਣੀ ਜੀ ਨਾਲ ਹੋਇਆ ਬਟਾਲੇ, ਉਹਨਾਂ ਦੀ ਚਰਨਾਂ ਦੀ ਛੋਹ ਪ੍ਰਾਪਤ, ਗੁਰੂ ਨਾਨਕ ਦੇਵ ਜੀ ਦੀ ਮਹਾਰਾਜ ਦੀ ਪਾਤਸ਼ਾਹ ਦੀ ਬਟਾਲੇ ਨੂੰ ਉਹਨਾਂ ਦਾ ਆਸ਼ੀਰਵਾਦ ਆ। ਤੇ ਪਿਛਲੇ ਦਿਨੀਂ ਕਾਫੀ ਬਾਰਿਸ਼ ਹੋਣ ਦੀ ਵਜ੍ਹਾ ਕਰਕੇ ਸਾਰੇ ਲੋਕ ਅਸੀਂ ਪਰੇਸ਼ਾਨ ਸੀ, ਕਿਉਂਕਿ ਉਹਨਾਂ ਦੇ ਵਿਆਹ ਦੇ ਪੁਰਬ ਦੇ ਉੱਤੇ ਜਿਸ ਤਰ੍ਹਾਂ ਸਾਰੇ ਪ੍ਰਬੰਧ ਪੁਖਤਾ ਕਰਨ ਵਾਸਤੇ ਸਾਰੇ ਤਤਪਰ ਸੀ, ਸਾਰੇ ਮੇਅਰ ਸਾਹਿਬ, ਸਾਡੇ ਨਗਰ ਨਿਗਮ ਦੀਆਂ ਟੀਮਾਂ, ਕਮਿਸ਼ਨਰ ਸਾਹਿਬ, ਸਾਰੇ ਯਾਨੀ ਕਿ ਸਾਰੇ ਤਤਪਰ ਸੀ ਵੀ ਜੋ ਵੀ ਸੁਵਿਧਾਵਾਂ ਸੰਗਤ ਨੂੰ ਦੇਣੀਆਂ ਚਾਹੀਦੀਆਂ ਨੇ ਤੇ ਉਹ ਮਿਲਣੀਆਂ ਚਾਹੀਦੀਆਂ। ਤੇ ਉਹਦੇ ਬਾਵਜੂਦ ਵੀ, ਬਹੁਤ ਜ਼ਿਆਦਾ ਬਾਰਿਸ਼ ਦੇ ਬਾਵਜੂਦ ਵੀ ਬੜੇ ਪ੍ਰਬੰਧ ਕੀਤੇ ਗਏ, ਚਾਹੇ ਉਹ ਪੈਚ ਵਰਕ ਲੱਗਣੇ ਸਨ, ਚਾਹੇ ਉਹ ਕੂੜਾ ਕਰਕਟ ਦਾ ਸੀਗਾ ਸਾਰਾ, ਚਾਹੇ ਉਹ ਲਾਈਟਾਂ ਦਾ ਸਿਸਟਮ ਸੀਗਾ, ਤੇ ਉਹ ਵੀ ਸਾਰਾ ਜੋ ਨਗਰ ਨਿਗਮ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਪੂਰੇ ਜ਼ੋਰ ਸ਼ੋਰ ਨਾਲ ਨਿਭਾਈਆਂ ਜਾ ਰਹੀਆਂ ਔਰ ਸਾਰੇ ਹੀ ਕੋਸ਼ਿਸ਼ ਕਰ ਰਹੇ ਆ ਭਈ ਆਉਣ ਵਾਲਾ ਸਮੇਂ ਜਿਹੜਾ ਜਿਸ ਦਿਨ ਬਾਬਾ ਜੀ ਦਾ ਵਿਆਹ ਹੈ ਤੇ ਉੱਤੇ ਸਾਰੇ ਕੰਮ ਕੰਪਲੀਟ ਉਸ ਤੋਂ ਪਹਿਲਾਂ ਹੀ ਹੋ ਜਾਣ ਤੇ ਸਾਰੇ ਹੀ ਸੰਗਤਾਂ ਨੂੰ ਜਿਹੜੀ ਆ ਇਹ ਕਿਸੇ ਗੱਲ ਦੀ ਦੁਵਿਧਾ ਨਾ ਪੇਸ਼ ਆਵੇ। ਤੇ ਮੈਂ ਆਪਣੇ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਇਸ ਵਿਵਾਹ ਪੁਰਬ ਦੀ, ਜੋ ਕਿ ਦੇਸ਼ ਵਿਦੇਸ਼ ਵਿੱਚ ਮਨਾਇਆ ਜਾਂਦਾ। ਤੇ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਲੱਖ ਲੱਖ ਵਧਾਈ ਹੋਵੇ ਜੀ ਸਾਰੇ ਸਮੂਹ ਸੰਗਤਾਂ ਨੂੰ। ਜੀ ਵਿਸ਼ੇਸ਼ ਹੱਥ ਰੱਖਣ ਸਾਰਿਆਂ ਤੇ, ਤੇ ਸਾਰਿਆਂ ਤੇ ਆਸ਼ੀਰਵਾਦ ਰੱਖਣ, ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ ਤੇ ਰਾਜੀ ਰਹਿਣ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।